ਡੂ ਵੀ ਨੋ ਕਿ ਜਿੰਨਾ ਪਾਣੀ ਅੱਜ ਅਸੀਂ ਇਸਤੇਮਾਲ ਕਰਦੇ ਹੈਗਿਆ ਦੁਨੀਆ ਵਿੱਚ ਉਹਨਾਂ ਪਾਣੀ ਸਿਰਫ 5 ਕੰਪਨੀਆਂ ਇਸਤੇਮਾਲ ਕਰਦੀਆਂ ਮੈਂ ਤਾਂ ਕਦੀ ਡਿਬੇਟ ਵੀ ਦੇਖੀ ਕਿ ਨਾ 5 ਕੰਪਨੀਆਂ ਨੂੰ ਬੋਲੋ ਕਿ ਆਪਣਾ ਇੱਕ ਮੱਗ ਹੀ ਬਚਾ ਲਓ ਕਦੀ ਨਹੀਂ ਕਿਸੇ ਨੇ ਗੱਲ ਕੀਤੀ 5 ਕੰਪਨੀਆਂ ਉਹਨਾਂ ਪਾਣੀ ਇਸਤੇਮਾਲ ਕਰਦੀਆਂ ਹੈਗੀਆਂ ਜਿੰਨਾ ਕਿ ਸਾਰੀ ਦੁਨੀਆ ਇਸਤੇਮਾਲ ਕਰ ਰਹੀ ਹੈ ਔਰ 5 ਕੰਪਨੀਆਂ ਇਹ ਇਕਨੋਮਿਕਸ ਦੀ ਰਿਪੋਰਟ ਹੈ ਔਰ ਪੰਜ ਕੰਪਨੀਆਂ ਦੇ ਨਾਂ ਵੀ ਤੁਹਾਨੂੰ ਮੈਂ ਮੈਂ ਦੋ ਤਿੰਨ ਨਾਂ ਸੁਣਾ ਦਿੰਦਾ ਉਹ ਚ ਇੱਕ ਡਨੋਨ ਹੈ ਇੱਕ ਬਡਵਾਈਜ਼ਰ ਹੈ ਜਿਹੜੀ ਬੀਅਰ ਬਣਾਉਂਦੀ ਹੈਗੀ ਹੈ ਔਰ ਇੱਕ ਉਹਦੇ ਚ ਪੈਪਸੀ ਕੋਲਾ ਸੀਗੀ ਹੈ ਤਿੰਨ ਕੰਪਨੀਆਂ ਤੁਹਾਡੇ ਸਾਹਮਣੇ ਹੈਗੀਆਂ ਆਈ ਥਿੰਕ ਦ ਮੈਸੇਜ ਇਜ਼ ਵੈਰੀ ਕਲੀਅਰ ਅਗਰ ਪੰਜ ਕੰਪਨੀਆਂ ਦੁਨੀਆ 'ਚ ਜਿੰਨਾ ਪਾਣੀ ਕੰਜ਼ੂਮ ਹੋ ਰਿਹਾ ਉਹਨਾਂ ਦੇ ਉਹ ਵੀ ਉਨਾ ਹੀ ਕੰਜ਼ੂਮ ਕਰ ਰਹੇ ਹਨ ਤਾਂ ਸਾਨੂੰ ਡਰਨ ਦੀ ਕੀ ਜ਼ਰੂਰਤ ਹੈ ਜੀ ਅਗਰ ਪਾਣੀ ਦਾ ਕ੍ਰਾਈਸਿਸ ਹੋ ਜਾਂਦਾ ਜਿਵੇਂ ਅਸੀਂ ਥਰਡ ਵਰਲਡ ਵਾਰ ਦੀ ਤਰਫ ਕਹਿੰਨੇ ਹੈਗੇ ਆ ਕਾਂਟ ਵੀ ਆਸਕ ਦੋਸ ਫਾਈਵ ਕੰਟਰੀਜ਼ ਟੂ ਫਾਈਵ ਕੰਪਨੀਆਂ ਟੂ ਸ਼ਟ ਡਾਊਨ ਕਿ ਦੁਨੀਆ 'ਚ ਆਫਤ ਆ ਜਾਏਗੀ ਜੇ ਆਪਾਂ ਕੋਕਾ ਕੋਲਾ ਨਹੀਂ ਪੀਵਾਂਗੇ ਪੈਪਸੀ ਕੋਲਾ ਨਹੀਂ ਪੀਵਾਂਗੇ ਜਾਂ ਬੀਅਰ ਨਹੀਂ ਪੀਵਾਂਗੇ ਤਾਂ ਕਿਹ ਆਫਤ ਆ ਜਾਏਗੀ ਦੁਨੀਆ ਵਿੱਚ ਕਿ ਐਸੀ ਸੋਚਦੇ ਆ ਕਿ ਭਈ ਸਾਨੂੰ ਤੀਸਰੀ ਵਰਲਡ ਵਾਰ ਤੇ ਜਾਣਾ ਪਏਗਾ। ði ਪੁਆਇੰਟ ਆਮ ਟ੍ਰਾਈਂਗ ਟੂ ਮੇਕ ਇਜ਼ ਕਿ ਕਿਆ ਕਾਰਨ ਹੈ ਕਿ ਅਸੀਂ ਵੀ ਲੋਕ ਉਹਨਾਂ ਗੱਲਾਂ ਤੇ ਡਿਬੇਟ ਨਹੀਂ ਕਰਦੇ। ਦੋਜ਼ ਔਰ ਕਨਸਰਨਡ ਅਬਾਊਟ ਵਾਟਰ ਐਜ਼ ਅ ਬਿਗਰ ਇਸ਼ੂ ਨਾਓ ਉਹਨਾਂ ਨੇ ਦੋ ਜਿਸਾ ਚੌਧਰੀ ਚਰਨ ਸਿੰਘ ਕਹਿੰਦੇ ਸੀ ਕਿਸਾਨਾਂ ਵਾਸਤੇ ਉਹ ਕਹਿੰਦੇ ਸੀ ਕਿ ਭਈ ਇੱਕ ਅੱਖ ਜਿਹੜੀ ਹੈਗੀ ਆਪਣੇ ਹੱਲ ਤੇ ਰੱਖ ਤਾ ਦੂਜੀ ਅੱਖ ਦਿੱਲੀ ਤੇ ਰੱਖ। ਉਹ ਜਵਾਨਾ ਸੀਗਾ ਜੇ ਦਿੱਲੀ ਵਾਸ ਇੰਪੋਰਟੈਂਟ ਹੁ ਤਾਕਤ ਆਪਣੇ ਇਸ਼ੂ ਤੇ ਰੱਖੀਏ ਦੂਜੀ ਆਕੇ ਇੰਟਰਨੈਸ਼ਨਲ ਦੇ ਇਸ਼ੂ ਤੇ ਵੀ ਰੱਖੀਏ ਤਾਂ ਕਿ ਅਸੀਂ ਉਹ ਇੱਕ ਬੈਲੈਂਸ ਮੇਨਟੇਨ ਕਰ ਪਾਈਏ ਇੱਕ ਜਿਹੜਾ ਨੈਰੇਟਿਵ ਹੈਗਾ ਉਹਨੂੰ ਅਸੀਂ ਇੱਕ ਠੀਕ ਰਸਤੇ ਤੇ ਲੈ ਕੇ ਆ ਪਾਈਏ ਮੇਰਾ ਮੰਨਣਾ ਹੈ ਕਿ ਨਾ ਚਾਹੇ ਤੁਸੀਂ ਇੱਕ ਕੰਪਨੀ ਵੀ ਅੱਜ ਬੰਦ ਕਰਦੇ ਹੋਗੇ ਜਿਹੜੀ ਪੰਜ ਕੰਪਨੀਆਂ ਹੈਗੀਆਂ ਸਾਡੇ ਕੋਲ ਪਾਣੀ ਸਰਪਲਸ ਹੋ ਜਾਏਗਾ the point i i hope i am able to convey lekin koi nahi bolta kyunki kisi di himmat hi nahi hundi panch companyan taraf ishara karan de aaj kal de mahol vich everyone talks about you know anything but the moment you point to a corporate house or a big house sab log darr jaan de ke bhar jaan de ke ne je itthe pata nahi asi galat hai gaye ya sade upar koi backlash hoega ya troll aayega ya so on and so forth the point i am trying to make is let us try to understand ki kis tarike ka narrative banaya janda hai aur mera manna hai ki sir agar apna bhi jadd next time pedhi te gal kariye please do talk about pedhi bahut jo kuch karan di zaroorat hai ki hai par naal eh bhi kaho ki oh panch companyan da bhi kuch karo ਤਾਕਿ ਇੱਕ ਨੈਰੇਟਿਵ ਤਾਂ ਬਣੇ ਕਿ ਨੈਰੇਟਿਵ ਲੋਕਾਂ ਨੂੰ ਸਮਝਦਾ ਆਇਆ ਕਿ ਪੰਜ ਕੰਪਨੀਆਂ ਉਹਨਾ ਪਾਣੀ ਖਾ ਰਹੀਆਂ ਜਿੰਨਾ ਕਿ ਆਪਾਂ ਸਾਰੇ ਜਨ ਆਪਾਂ ਕੰਜ਼ੂਮ ਕਰਦੇ ਹੈਗੇ ਹਾਂ ਸੋ தி ਸੋਲੂਸ਼ਨ ਇਜ਼ ਨਾਟ ਡਿਫਿਕਲਟ ਦੀ ਓਨਲੀ ਵੇ ਇਸ ਵੀ ਡੋਨਟ ਵਾਂਟ ਟੂ ਲੁੱਕ ਐਟ ਇਟ ਅਸੀਂ ਇੱਥੇ ਕਰਨ ਨੂੰ ਤਾਂ ਤਿਆਰ ਹੈਗੇ ਆਂ ਔਰ ਕਰਨਾ ਵੀ ਜ਼ਾਇਦਾ ਹੈਗਾ ਨਾਊ ਦੇਨ ਆਈ ਸੇ ਕਿ ਵੀ ਆਪਣੇ ਇੰਦੇ ਕੇਸ ਆਫ ਪੰਜਾਬ ਦਾ ਜਿਹੜਾ ਕ੍ਰੋਪਿੰਗ ਪੈਟਰਨ ਹੈਗਾ ਇਹੀ ਸਾਰਾ ਬੜਾ ਇਸ਼ੂ ਹੈ ਇਸ ਟਾਈਮ ਕਿ ਭਈ ਉਹਨੂੰ ਕਿਸ ਤਰ੍ਹਾਂ ਡਾਇਵਰਸੀ ਕਿਫਾਈ ਕੀਤਾ ਜਾਏ ਜੌਲ ਸਾਹਿਬ ਦੀਆਂ ਦੋ ਕਮੇਟੀ ਰਿਪੋਰਟ ਵੀ ਆਈਆਂ ਹੈਗੀਆਂ ਔਰ ਉਹਨਾਂ ਦੇ ਕਮੇਟੀ ਵੀ ਰਿਪੋਰਟ ਵਿੱਚ ਵੀ ਕਿਹਾ ਸੀਗਾ ਕਿ ਭਈ ਬਹੁਤ ਜ਼ਰੂਰੀ ਹੈ ਉਹਨਾਂ ਦੇ ਕੁਝ ਸੁਝਾਅ ਵੀ ਸੀਗੇ ਮੈਨੂੰ ਯਾਦ ਆ ਜਿਹੜੀ ਫਰਸਟ ਰਿਪੋਰਟ ਆਈ ਸੀਗੀ ਜੌਲ ਸਾਹਿਬ ਦੀ ਤਾਂ ਉਸ ਟਾਈਮ ਮੈਂ ਪੰਜਾਬ ਵਿੱਚ ਹੁੰਦਾ ਸੀਗਾ ਐਂਡ ਆਈ ਹੈਡ ਏਵੈਲੂਏਟਡ ਦਟ ਰਿਪੋਰਟ ਐਂਡ ਸੀਨ ਕਿ ਭਈ ਉਹਦੇ ਵਿੱਚ ਕੀ ਪਲਸ ਐਂਡ ਉਹਨਾਂ ਦੇ ਸਜੈਸ਼ਨ ਸੀਗੇ ਉਹ ਕੀ ਸੀਗਾ ਇੱਕ ਉਹਨਾਂ ਦਾ ਇੱਕ ਸਜੈਸ਼ਨ ਸੀਗਾ ਯਾ ਇੱਕ ਉਹਨਾਂ ਜੋਲ ਸਾਹਿਬ ਨੇ ਪਹਿਲੀ ਕਮੇਟੀ ਰਿਪੋਰਟ ਵਿੱਚ ਕਿ ਅਗਰ ਅਸੀਂ ਕਿਉਂਕਿ ਡਾਈਵਰਸੀਫਾਈ ਕਰਨਾ ਚਾਹੁੰਦੇ ਹਾਂ ਕਿ ਪੈੜੀ ਤੋਂ ਤਾਂ ਪੈੜੀ ਦੇ ਡਾਈਵਰਸੀਫਾਈ ਕਿਸ ਚੀਜ਼ ਕਰਾਂਗੇ ਫਰੂਟਸ ਐਂਡ ਵੈਜੀਟੇਬਲਸ ਵਾਸ ਦੀ ਪ੍ਰੋਮਿਨੈਂਟ ਕੈਟਾਗਰੀ ਜਿਹਦੇ ਵਿੱਚ ਅਸੀਂ ਆਣਾ ਹੈਗਾ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਗਰ